ਅੱਜ ਮਿਤੀ 20/8/24 ਨੂੰ ਕਾਂਗਰਸ ਭਵਨ ਵਿਖੇ ਭਾਰਤ ਦੇ ਆਧੁਨਿਕ ਯੁੱਗ ਦੇ ਸਿਰਜਣਹਾਰ ਮਰਹੂਮ ਸ਼੍ਰੀ ਰਾਜੀਵ ਗਾਂਧੀ ਦਾ 80ਵਾਂ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਸ਼ਹਿਰ ਦੇ ਅਹੁਦੇਦਾਰਾਂ ਤੇ ਵਰਕਰਾਂ ਨੇ ਮਿਲ ਕੇ ਆਪਣੇ ਮਰਹੂਮ ਨੇਤਾ ਫੋਟੋ ਤੇ ਫੁੱਲ ਮਾਲਾ ਪਾ ਕੇ ਸ਼ਰਧਾ ਭੇਟ ਕੀਤੀ। ਇਸ ਮੌਕੇ ਸੀਨੀਅਰ ਉਪ ਪ੍ਰਧਾਨ ਪਵਨ ਕੁਮਾਰ, ਸ਼੍ਰੀਮਤੀ ਸੁਰਿੰਦਰ ਕੌਰ, ਹਲਕਾ ਇੰਚਾਰਜ ਜਲੰਧਰ ਵੈਸਟ, ਬਲਾਕ ਪ੍ਰਧਾਨ ਹਰੀਸ਼ ਢੱਲ, ਮਹਿਲਾ ਪ੍ਰਧਾਨ ਕੰਚਨ ਠਾਕੁਰ ਆਦਿ ਸ਼ਾਮਲ ਰਹੇ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਕੰਚਨ ਠਾਕੁਰ, ਜਲੰਧਰ ਤੋਂ, ਡਿਸਟ੍ਰਿਕਟ ਮਹਿਲਾ ਕਾਂਗਰਸ ਦੀ ਪ੍ਰਧਾਨ। ਅੱਜ ਅਸੀਂ ਰਾਜੀਵ ਗਾਂਧੀ ਜੀ ਦੇ, ਜਿਹੜੇ ਸਾਡੇ ਪ੍ਰਧਾਨ ਮੰਤਰੀ ਰਹਿ ਚੁੱਕੇ, ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਅਸੀਂ ਇੱਥੇ ਸਾਰੇ ਕਾਂਗਰਸ ਭਵਨ ਇਕੱਠੇ ਹੋਏ ਹਾਂ ਔਰ ਸਾਡੇ ਮਹਿਲਾ ਪ੍ਰੈਜ਼ੀਡੈਂਟ ਆਲ ਇੰਡੀਆ ਦੇ ਅਲਕਾ ਲਾਂਬਾ ਜੀ ਔਰ ਪੰਜਾਬ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਦੇ ਦਿਸ਼ਾ ਆਦੇਸ਼ ਅਨੁਸਾਰ ਜਿਹੜਾ ਸਾਨੂੰ ਲੱਗਿਆ ਸੀ ਕਿ ਅਸੀਂ ਨਾਰੀ ਸਨਮਾਨ ਕਰਨਾ, ਇੱਕ ਉਹਨਾਂ ਵੱਲੋਂ ਇੱਕ ਸਰਟੀਫਿਕੇਟ ਇਸ਼ੂ ਕੀਤੇ ਗਏ ਸੀ ਸਾਨੂੰ, ਜਿਹੜੇ ਅਸੀਂ ਇੱਥੇ ਉਹਨਾਂ ਲੋਕਾਂ ਨੂੰ ਦੇਣੇ ਸੀ, ਅਹੁਦੇਦਾਰਾਂ ਨੂੰ, ਜਿਨ੍ਹਾਂ ਨੇ ਅੱਛੇ ਕੰਮ ਕੀਤੇ ਹੈ, ਚਾਹੇ ਉਹ ਐਮਸੀ ਹੋਵੇ, ਚਾਹੇ ਕੋਈ ਵਰਕਰ ਹੋਵੇ, ਚਾਹੇ ਤਾਂ ਕੋਈ ਮਹਿਲਾ ਵਿੱਚ ਕੋਈ ਅਹੁਦੇਦਾਰ ਹੋਵੇ ਤੇ ਚਾਹੇ ਉਹ ਕੋਈ ਨਾਰਮਲ ਹੋਵੇ। ਤੇ ਕਾਂਗਰਸ ਪਾਰਟੀ ਤਾਂ ਉਹ ਪਾਰਟੀ ਹੈ ਜਿਹੜੀ ਹਮੇਸ਼ਾ ਹੀ, ਹਮੇਸ਼ਾ ਸਿਰਫ ਇੱਕਮਾਤਰ ਕਾਂਗਰਸ ਪਾਰਟੀ ਹੈ ਜਿਹੜੀ ਹਮੇਸ਼ਾ ਹਮੇਸ਼ਾ ਇੱਕ ਮਹਿਲਾ ਨਾਲ ਖੜੀ ਰਹੀ ਹੈ। ਮਹਿਲਾ ਦੇ ਸਨਮਾਨ ਲਈ, ਮਹਿਲਾ ਦੇ ਮਾਨ ਸਨਮਾਨ ਲਈ ਪੂਰਾ ਡਟ ਕੇ ਹਮੇਸ਼ਾ ਕਾਂਗਰਸ ਪਾਰਟੀ ਖੜੀ ਰਹੀ ਹੈ। ਜੇ ਆਪਾਂ ਗੱਲ ਕਰੀਏ ਕਿ ਕਾਂਗਰਸ ਪਾਰਟੀ ਨੇ ਮਹਿਲਾ ਨੂੰ ਦਿੱਤਾ ਕੀ ਹੈ, ਤੇ ਮੇਰੇ ਕੋਲ ਇਸ ਵੇਲੇ ਮੇਰੇ ਨਾਲ ਖੜੇ ਦੁਆਬੇ ਵਿੱਚੋਂ ਸਿਰਫ ਔਰ ਸਿਰਫ ਸੁਰਿੰਦਰ ਕੌਰ ਮੈਡਮ, ਜਿਹੜੇ ਸਾਡੇ ਹੁਣ ਪਿੱਛੇ ਇਲੈਕਸ਼ਨ ਲੜੇ ਹੈ, ਕਾਂਗਰਸ ਪਾਰਟੀ ਨੇ ਹੀ ਉਹਨਾਂ ਨੂੰ ਐਮਐਲਏ ਦੀ ਟਿਕਟ ਦੇ ਕੇ ਨਵਾਜ਼ਿਆ ਸੀ। ਸੋ ਮੈਂ ਇਹੀ ਕਹਾਂਗੀ ਕਿ ਇਸ ਦਿਹਾੜੇ ਦੇ ਮੌਕੇ ਤੇ ਜਿਹੜਾ ਅਸੀਂ ਮਹਿਲਾ ਮਾਨ ਸਨਮਾਨ ਰੱਖਿਆ ਸੀ ਅਲਕਾ ਲਾਂਬਾ ਜੀ ਔਰ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਕਹਿਣੇ ਮੁਤਾਬਿਕ, ਉਹ ਸਾਨੂੰ ਸਾਰਿਆਂ ਨੂੰ ਇੱਥੇ ਬਹੁਤ ਅੱਛਾ ਲੱਗਿਆ ਹੈ। ਇੱਦਾਂ ਹੀ ਕਾਂਗਰਸ ਮਹਿਲਾ ਵੱਲੋਂ ਕੋਈ ਨਾ ਕੋਈ ਨਯਾ ਉਪਰਾਲਾ ਕਰਕੇ ਮਹਿਲਾ ਦਾ ਮਾਨ ਸਨਮਾਨ ਵਧਾਵਾਂਗੇ ਔਰ ਉਹਨਾਂ ਨੂੰ ਮੈਂ ਕਹੂੰਗੀ ਸਾਰਿਆਂ ਨੂੰ, ਉਹਨਾਂ ਨੂੰ ਸਿੱਖਿਆ ਦੇ ਨਾਲ ਨਾਲ ਉਹਨਾਂ ਨੂੰ ਇੰਨਾ ਕੁ ਸਟਰੋਂਗ ਕਰੋ ਕਿ ਇਹ ਜਿਹੜਾ ਕੋਲਕਾਤਾ ਵਿੱਚ ਹੋਇਆ ਏ, ਮਹਿਲਾ ਉਹਦਾ ਡਟ ਕੇ ਮੁਕਾਬਲਾ ਕਰ ਸਕੇ। ਇੱਥੇ ਕੋਲਕਾਤਾ ਦਾ ਨਾਂ ਲੈਂਦੇ ਹੀ ਅੱਖਾਂ ਸਾਡੀਆਂ ਨਮ ਹੋ ਜਾਂਦੀਆਂ ਏ, ਇੱਕ ਪੀੜਾ ਹੁੰਦੀ ਹੈ, ਇੱਕ ਦੁੱਖ ਲੱਗਦਾ ਹੈ ਕਿ ਮੈਂ ਪੁਰਸ਼ ਪ੍ਰਧਾਨ ਨੂੰ ਕਹਿਣਾ ਚਾਹਾਂਗੀ ਇੱਕ ਸਵਾਲ ਕਿ ਸਾਰੇ ਅੱਤਿਆਚਾਰ ਹਰ ਪਾਰਟੀ ਨੂੰ, ਚਾਹੇ ਫਿਰ ਉਹ ਕੋਈ ਹੈ, ਸਾਰੇ ਅੱਤਿਆਚਾਰ, ਚਾਹੇ ਉਹ ਇਹ ਜਿਹੜਾ ਕੋਲਕਾਤਾ ਵਿੱਚ ਹੋਇਆ ਉਹਨੂੰ ਲੈ ਕੇ, ਚਾਹੇ ਹੋਰ ਕੋਈ ਮਾਨ ਸਨਮਾਨ ਨੂੰ ਲੈ ਕੇ, ਆਪਾਂ ਕਿਉਂ ਨਹੀਂ ਜਾਗਰੂਕ ਹੁੰਦੇ?
ਕਿਉਂ ਦੇਰ ਲੱਗਦੀ ਹੈ ਸਾਨੂੰ ਨਿਰਣੇ ਲੈਣ ਵਿੱਚ? ਅਗਰ ਕਿਸੇ ਚੋਰ ਨੇ ਚੋਰੀ ਕੀਤੀ, ਆਪਾਂ ਉੱਤੇ ਫਟਾਫਟ FIR ਦਰਜ ਕਰਕੇ ਆਪਾਂ ਨੂੰ ਜੇਲ੍ਹ 'ਚ ਪਾ ਦਿੰਦੇ ਆ, ਚਾਹੇ ਇਕੱਲੇ ਹੀ ਦਿਨ ਪਾਉਂਦੇ ਆ। ਤੇ ਐਡਾ ਵੱਡਾ ਕਾਂਡ ਹੋ ਗਿਆ ਤੇ ਕਿਉਂ ਨਹੀਂ ਜਾਗਰੂਕ ਹੋਏਗੀ? ਮੈਂ ਆਪਣੇ ਤੁਹਾਡੇ ਚੈਨਲ ਦੇ ਥਰੂ ਇਹੀ ਕਹਾਂਗੀ ਇਸ ਦਿਹਾੜੇ ਤੇ ਕਿ ਔਰਤਾਂ ਦਾ ਮਾਨ ਸਨਮਾਨ ਕਰੋ, ਜਿਵੇਂ ਕਿ ਕਾਂਗਰਸ ਪਾਰਟੀ ਕਰਦੀ ਹੈ। ਬਹੁਤ ਬਹੁਤ ਧੰਨਵਾਦ।
ਪੰਜਾਬ। ਮੈਂ ਅੱਜ ਅਸੀਂ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਅਲਕਾ ਲਾਂਬਾ ਜੀ ਤੇ ਸਾਡੇ ਪੰਜਾਬ ਪ੍ਰੈਜ਼ੀਡੈਂਟ ਗੁਰਸ਼ਰਨ ਕੌਰ ਰੰਧਾਵਾ ਤੇ ਜ਼ਿਲ੍ਹਾ ਅਧਿਅਕਸ਼ ਸਾਡੇ ਕੰਚਨ ਠਾਕੁਰ ਜੀ ਅਗਵਾਈ ਹੇਠ ਅੱਜ ਅਸੀਂ ਇਕੱਠੇ ਹੋਏ ਹਾਂ। ਸ਼੍ਰੀ ਰਾਹੁਲ ਗਾਂਧੀ ਜੀ ਦੇ ਫਾਦਰ, ਮਰਹੂਮ ਫਾਦਰ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸਾਡੇ ਦੇਸ਼ ਵਾਸਤੇ, ਸ੍ਰੀ ਰਾਜੀਵ ਗਾਂਧੀ ਜੀ, ਜਿਨ੍ਹਾਂ ਨੂੰ ਅਸੀਂ ਅੱਜ ਜਯੰਤੀ ਉਹਨਾਂ ਦੀ ਮਨਾ ਰਹੇ ਹਾਂ। ਅੱਜ ਉਹਨਾਂ ਨੂੰ ਡੈਡੀਕੇਟ ਕੀਤਾ ਇਹ ਸਾਰਾ ਪ੍ਰੋਗਰਾਮ ਕਿ ਲੇਡੀਜ਼ ਜਿਹੜੀਆਂ ਵੀ ਸਾਡੀ ਪਾਰਟੀ 'ਚ ਮਹਿਲਾ ਕਾਂਗਰਸ ਦੀ ਮਜ਼ਬੂਤੀ ਲਈ, ਦੇਸ਼ ਦੀ ਤਰੱਕੀ ਲਈ ਕੰਮ ਕਰਦੀਆਂ, ਘਰੋਂ ਨਿਕਲ ਕੇ ਛੋਟੇ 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 ਆਪਣੇ ਰੁਝੇਵਿਆਂ ਤੋਂ ਨਿਕਲ ਕੇ ਦੇਸ਼ ਦੀ ਸੇਵਾ ਕਰ ਰਹੀਆਂ, ਉਹਨਾਂ ਦੀ ਅਸੀਂ ਅੱਜ ਰਾਜੀਵ ਗਾਂਧੀ ਜੀ ਦੀ ਜਯੰਤੀ ਦੇ ਮੌਕੇ ਤੇ ਸਾਨੂੰ ਇੱਕ ਮਾਨ ਸਨਮਾਨ ਮਿਲਿਆ ਔਰ ਮੈਡਮ ਸੁਰਿੰਦਰ ਕੌਰ ਨੂੰ, ਉਹਨਾਂ ਨੂੰ ਸਾਡੇ ਅਸੀਂ ਵਿਸ਼ੇਸ਼ ਮੁੱਖ ਤੌਰ ਤੇ ਬੁਲਾਇਆ ਸੀ, ਜਿਹਨਾਂ ਨੇ ਸਾਨੂੰ ਆ ਕੇ ਸਾਨੂੰ ਵੀ ਸਨਮਾਨਿਤ ਕੀਤਾ। ਜ਼ਿਲ੍ਹਾ ਪ੍ਰਧਾਨ ਕੰਚਨ ਠਾਕੁਰ ਜੀ ਦੀ ਇਹ ਜਿਹੜੀ ਜੋ ਵੀ ਉਪਰਾਲਾ ਸੀ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਮੈਂ ਜ਼ਿਆਦਾ ਗੱਲਾਂ ਨਹੀਂ ਕਵਾਂਗੀ, ਰਾਜੀਵ ਗਾਂਧੀ ਜੀ ਬਾਰੇ ਸਾਰੇ ਜਾਣਦੇ ਆ, ਮੈਮ ਨੇ ਦੱਸਿਆ, ਸਭ ਨੇ ਦੱਸਿਆ। ਮੈਂ ਅੱਜ ਇੱਕ ਤੁਹਾਡੇ ਮਾਧਿਅਮ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ ਕਿ ਜੋ ਲੇਡੀਜ਼ ਨਾਲ ਅਤਿਆਚਾਰ ਹੋ ਰਿਹਾ ਹੈ, ਪਲੀਜ਼ ਸਾਰੇ ਆਪਣੇ ਘਰ 'ਚ ਵੀ ਬੇਟੀਆਂ, ਮਾਵਾਂ, ਭੈਣਾਂ, ਨੂੰਹਾਂ, ਧੀਆਂ ਸਭ ਦੇ ਘਰ ਵਸਦੀਆਂ। ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਰਕਾਰਾਂ ਦਾ, ਅਸੀਂ ਲੋਕਾਂ ਦਾ ਕਸੂਰ ਕੱਢਦੇ ਹਾਂ ਕਿ ਕ੍ਰਾਈਮ ਹੋ ਗਿਆ। ਹੁਣੇ ਹੁਣੇ ਅਸੀਂ ਇੱਕ ਲੋਕਾਂ ਕੋਲ ਸੁਣਿਆ ਕਿ ਸਹੀ ਹੈ ਕਿ ਜ਼ਿੰਮੇਵਾਰੀ ਨਾਗਰਿਕ ਦੀ ਵੀ ਬਣਦੀ ਹੈ। ਅਸੀਂ ਇੱਕ ਨਾਗਰਿਕ ਹਾਂ ਪਹਿਲਾਂ, ਇੱਕ ਲੇਡੀ ਹੋਣ ਦੇ ਨਾਤੇ, ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਹੱਥ ਜੋੜਦੀ ਹਾਂ ਔਰ ਮੈਂ ਉਹਨਾਂ ਲੋਕਾਂ ਨੂੰ ਵਾਰਨਿੰਗ ਦਿੰਦੀ ਹਾਂ ਕਿ ਜਿਹੜੇ ਐਦਾਂ ਦੇ ਜ਼ੁਲਮ ਕਰਦੇ ਔਰਤਾਂ ਤੇ, ਉਹ ਸਟਾਪ ਹੋ ਜਾਓ। ਇਹ ਜਿਹੜਾ ਅਤਿਆਚਾਰ ਕਰਨਾ ਬੰਦ ਕਰੋ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਨਾ ਖਰਾਬ ਕਰੋ, ਆਪਣੇ ਦੇਸ਼ ਨੂੰ ਬਚਾਓ। ਅਸੀਂ ਆਪਣੀ ਜਿਹੜੀ ਜਿਹੜੀ ਔਰਤ ਨੂੰ ਪੂਜਿਆ ਜਾਂਦਾ ਸੀ ਨਾ, ਉਹਨੂੰ ਕਮ ਸੇ ਕਮ ਪੂਜੋ ਨਾ, ਕਮ ਸੇ ਕਮ ਇੱਜ਼ਤ ਤਾਂ ਦਿਓ। ਜੈ ਹਿੰਦ।
ਠੀਕ ਹੈ, ਉਹਦੇ ਬਾਰੇ ਦੱਸੋ।
ਅੱਜ ਦਾ ਜੋ ਪ੍ਰੋਗਰਾਮ ਹੈ, ਸਾਡੇ ਮਰਹੂਮ ਪੂਰਵ ਪ੍ਰਾਈਮ ਮਿਨਿਸਟਰ ਸ਼੍ਰੀ ਰਾਜੀਵ ਗਾਂਧੀ ਜੀ, ਜਿਨ੍ਹਾਂ ਦੀ ਅੱਜ ਜਯੰਤੀ ਹੈਗੀ ਹੈ ਔਰ ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ ਉਹਨਾਂ ਨੂੰ ਨਮਨ ਕਰਨ ਲਈ ਅਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨ 'ਚ ਲੱਗੇ ਹੋਏ ਹਾਂ, ਕਿਉਂਕਿ ਉਹਨਾਂ ਨੇ ਮਹਿਲਾਵਾਂ ਵਾਸਤੇ ਜਿਹੜਾ 33% ਰਿਜ਼ਰਵੇਸ਼ਨ ਦਿੱਤਾ ਸੀ ਔਰ ਸਾਡੀਆਂ ਮਹਿਲਾਵਾਂ ਉਸੇ ਪੈਟਰਨ ਤੇ ਕੰਮ ਕਰਦੀਆਂ ਹੋਈਆਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਫੰਕਸ਼ਨ ਕੀਤਾ, ਜਿੱਥੇ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦਿੱਤੀ ਗਈ। ਔਰ ਉੱਥੇ ਮੈਂ ਸਾਰਿਆਂ ਨੂੰ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਸਾਰੀ ਮਹਿਲਾ ਕਾਂਗਰਸ ਨੂੰ ਵਧਾਈ ਦਿੰਦੀ ਹਾਂ। ਉਚੇਚੇ ਤੌਰ ਤੇ ਸਾਡੀ ਪ੍ਰਧਾਨ ਡਿਸਟ੍ਰਿਕਟ ਦੀ ਕੰਚਨ ਠਾਕੁਰ ਜੀ, ਮੀਨੂ ਬੱਗਾ ਜੀ ਤੇ ਸਾਰੇ ਸਾਡੇ ਜਿਹੜੇ ਮਹਿਲਾਵਾਂ ਜਿੰਨੀਆਂ ਸਾਡੀਆਂ ਕਾਂਗਰਸ ਦੇ ਵਿੱਚ ਹੈਗੀਆਂ, ਮਹਿਲਾ ਕਾਂਗਰਸ ਦੇ ਵਿੱਚ, ਔਰ ਸਾਡੀਆਂ ਕੌਂਸਲਰ ਸਾਹਿਬਾਨ ਵੀ ਆਈਆਂ ਸੀ, ਔਰ ਸਾਰੀ ਜਿਹੜੀ ਮਹਿਲਾ ਕਾਂਗਰਸ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਹੈ। ਔਰ ਜਿਹੜਾ ਉਹਨਾਂ ਨੇ ਵਿਮਨ ਇੰਪਾਵਰਮੈਂਟ ਦੀ ਗੱਲ ਕੀਤੀ ਸੀ, ਉਸ ਤੇ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਮਹਿਲਾਵਾਂ ਜਿਹੜੀਆਂ ਅਕਸਰ ਇਹਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ। ਕਈ ਵਾਰੀ ਜਿਹੜੀਆਂ ਹਿੰਮਤ ਵਾਲੀਆਂ ਹੁੰਦੀਆਂ, ਉਹ ਅੱਗੇ ਨਿਕਲ ਜਾਂਦੀਆਂ, ਪਰ ਮਹਿਲਾਵਾਂ ਜਿੰਨੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਆਉਂਦੀਆਂ ਨਾ, ਇਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਦੀ ਲੋੜ ਹੁੰਦੀ ਹੈ। ਔਰ ਜੋ ਸਾਡੀ ਕਾਂਗਰਸ ਪਾਰਟੀ ਹਮੇਸ਼ਾ ਜਿਹੜੀ ਇੰਪੋਰਟੈਂਸ ਦਿੰਦੀ ਹੈ, ਔਰ ਰਾਜੀਵ ਗਾਂਧੀ ਜੀ ਨੇ ਸ਼ੁਰੂ ਕੀਤਾ ਸੀ, ਸਾਡੀ ਕਾਂਗਰਸ ਪਾਰਟੀ ਨੇ ਜਿਹੜਾ 50% ਜਿਹੜੀ ਹੈ ਉਹ ਰਿਜ਼ਰਵੇਸ਼ਨ ਕੀਤੀ ਹੈ ਬਲਾਕ ਸਮਿਤੀਆਂ ਦੇ ਵਿੱਚ, ਪੰਚਾਇਤੀ ਚੋਣਾਂ ਦੇ ਵਿੱਚ, ਨਗਰ ਨਿਗਮਾਂ ਦੀਆਂ ਚੋਣਾਂ ਦੇ ਵਿੱਚ। ਔਰ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਸਾਡੇ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਵੀ ਇਹ ਸਾਰਾ ਜਿਹੜਾ ਰਿਜ਼ਰਵੇਸ਼ਨ ਦਾ ਹੈਗਾ ਹੈ, ਇਹ ਲਾਗੂ ਹੋਣਾ ਚਾਹੀਦਾ। ਔਰ ਮੈਂ ਇੱਕ ਵਾਰੀ ਫੇਰ ਮਹਿਲਾ ਕਾਂਗਰਸ ਨੂੰ, ਸਮੁੱਚੀ ਮਹਿਲਾ ਕਾਂਗਰਸ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਪੰਜਾਬ ਦੇ ਜਿਹੜੇ ਮਹਿਲਾ ਪ੍ਰੈਜ਼ੀਡੈਂਟ ਹੈਗੇ ਕਾਂਗਰਸ ਦੇ, ਸ਼੍ਰੀਮਤੀ ਗੁਰਸ਼ਰਨ ਕੌਰ ਜੀ, ਅਤੇ ਸਾਡੇ ਆਲ ਇੰਡੀਆ ਕਾਂਗਰਸ ਦੇ ਜਿਹੜੇ ਹੈਗੇ ਆ ਅਲਕਾ ਲਾਂਬਾ ਜੀ ਸਾਡੇ ਪ੍ਰੈਜ਼ੀਡੈਂਟ ਹੈਗੇ ਆ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਸਾਡੀਆਂ ਜਿਹੜੀਆਂ ਡਿਸਟ੍ਰਿਕਟ ਲੈਵਲ ਤੇ ਕੰਮ ਕਰ ਰਹੀਆਂ ਮਹਿਲਾਵਾਂ, ਸਾਡੀਆਂ ਬੱਚੀਆਂ, ਇਹਨਾਂ ਦਾ ਪੂਰਾ ਜਿਹੜਾ ਮਾਨ ਸਨਮਾਨ ਕੀਤਾ ਜਾਵੇ ਔਰ ਇਹਨਾਂ ਨੂੰ ਬਣਦੇ ਅਹੁਦਿਆਂ ਦੇ ਨਾਲ ਨਿਵਾਜਿਆ ਜਾਵੇ, ਤਾਂ ਕਿ ਜਿਹੜੇ ਉਹ 33% ਦੀ ਗੱਲ ਸ਼੍ਰੀ ਰਾਜੀਵ ਗਾਂਧੀ ਜੀ ਕਰਕੇ ਗਏ ਸੀ, ਉਹਨਾਂ ਦੀ ਜ਼ੁਬਾਨ ਤੇ ਜਿਹੜੇ ਫੁੱਲ ਚੜਾਏ ਜਾਣ ਔਰ ਇਹ ਅੱਗੇ ਤੋਂ ਅੱਗੇ ਜਿਹੜਾ 50% ਜਿਹੜਾ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਵੀ ਆਵੇ, ਤਾਂ ਹੀ ਜਿਹੜੀ ਆ ਵਿਮਨ ਇੰਪਾਵਰਮੈਂਟ ਦੀ ਅਸੀਂ ਗੱਲ ਕਰ ਸਕਦੇ ਹਾਂ। ਸੋ ਅੱਜ ਦੇ ਦਿਨ ਤੇ ਮੈਂ ਰਾਜੀਵ ਗਾਂਧੀ ਜੀ ਨੂੰ ਨਮਨ ਕਰਦੀ ਹੋਈ ਸਾਰੀਆਂ ਮਹਿਲਾਵਾਂ ਨੂੰ, ਸਾਰੀ ਕਾਂਗਰਸ ਪਾਰਟੀ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਜੈ ਹਿੰਦ।
ਹਾਂਜੀ ਮੈਡਮ, ਅੱਜ ਜੋ ਜਨਮ ਦਿਨ ਮਨਾਇਆ ਗਿਆ, ਉਹਦੇ ਬਾਰੇ ਦੱਸੋ।
ਮੈਂ ਮੀਨੂ ਬੱਗਾ, ਸਟੇਟ ਸੈਕਟਰੀ, ਮਹਿਲਾ ਕਾਂਗਰਸ ਪੰਜਾਬ। ਅੱਜ ਅਸੀਂ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਅਲਕਾ ਲਾਂਬਾ ਜੀ ਤੇ ਸਾਡੇ ਪੰਜਾਬ ਪ੍ਰੈਜ਼ੀਡੈਂਟ ਗੁਰਸ਼ਰਨ ਕੌਰ ਰੰਧਾਵਾ ਤੇ ਜ਼ਿਲ੍ਹਾ ਅਧਿਅਕਸ਼ ਸਾਡੇ ਕੰਚਨ ਠਾਕੁਰ ਜੀ ਅਗਵਾਈ ਹੇਠ ਅੱਜ ਅਸੀਂ ਇਕੱਠੇ ਹੋਏ ਹਾਂ। ਸ਼੍ਰੀ ਰਾਹੁਲ ਗਾਂਧੀ ਜੀ ਦੇ ਫਾਦਰ, ਮਰਹੂਮ ਫਾਦਰ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸਾਡੇ ਦੇਸ਼ ਵਾਸਤੇ, ਸ੍ਰੀ ਰਾਜੀਵ ਗਾਂਧੀ ਜੀ, ਜਿਨ੍ਹਾਂ ਨੂੰ ਅਸੀਂ ਅੱਜ ਜਯੰਤੀ ਉਹਨਾਂ ਦੀ ਮਨਾ ਰਹੇ ਹਾਂ।
ਅੱਜ ਉਹਨਾਂ ਨੂੰ ਡੈਡੀਕੇਟ ਕੀਤਾ ਇਹ ਸਾਰਾ ਪ੍ਰੋਗਰਾਮ ਕਿ ਲੇਡੀਜ਼ ਜਿਹੜੀਆਂ ਵੀ ਸਾਡੀ ਪਾਰਟੀ 'ਚ ਮਹਿਲਾ ਕਾਂਗਰਸ ਦੀ ਮਜ਼ਬੂਤੀ ਲਈ, ਦੇਸ਼ ਦੀ ਤਰੱਕੀ ਲਈ ਕੰਮ ਕਰਦੀਆਂ, ਘਰੋਂ ਨਿਕਲ ਕੇ ਛੋਟੇ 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 ਆਪਣੇ ਰੁਝੇਵਿਆਂ ਤੋਂ ਨਿਕਲ ਕੇ ਦੇਸ਼ ਦੀ ਸੇਵਾ ਕਰ ਰਹੀਆਂ, ਉਹਨਾਂ ਦੀ ਅਸੀਂ ਅੱਜ ਰਾਜੀਵ ਗਾਂਧੀ ਜੀ ਦੀ ਜਯੰਤੀ ਦੇ ਮੌਕੇ ਤੇ ਸਾਨੂੰ ਇੱਕ ਮਾਨ ਸਨਮਾਨ ਮਿਲਿਆ ਔਰ ਮੈਡਮ ਸੁਰਿੰਦਰ ਕੌਰ ਨੂੰ, ਉਹਨਾਂ ਨੂੰ ਸਾਡੇ ਅਸੀਂ ਵਿਸ਼ੇਸ਼ ਮੁੱਖ ਤੌਰ ਤੇ ਬੁਲਾਇਆ ਸੀ, ਜਿਹਨਾਂ ਨੇ ਸਾਨੂੰ ਆ ਕੇ ਸਾਨੂੰ ਵੀ ਸਨਮਾਨਿਤ ਕੀਤਾ। ਜ਼ਿਲ੍ਹਾ ਪ੍ਰਧਾਨ ਕੰਚਨ ਠਾਕੁਰ ਜੀ ਦੀ ਇਹ ਜਿਹੜੀ ਜੋ ਵੀ ਉਪਰਾਲਾ ਸੀ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਮੈਂ ਜ਼ਿਆਦਾ ਗੱਲਾਂ ਨਹੀਂ ਕਵਾਂਗੀ, ਰਾਜੀਵ ਗਾਂਧੀ ਜੀ ਬਾਰੇ ਸਾਰੇ ਜਾਣਦੇ ਆ, ਮੈਮ ਨੇ ਦੱਸਿਆ, ਸਭ ਨੇ ਦੱਸਿਆ। ਮੈਂ ਅੱਜ ਇੱਕ ਤੁਹਾਡੇ ਮਾਧਿਅਮ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ ਕਿ ਜੋ ਲੇਡੀਜ਼ ਨਾਲ ਅਤਿਆਚਾਰ ਹੋ ਰਿਹਾ ਹੈ, ਪਲੀਜ਼ ਸਾਰੇ ਆਪਣੇ ਘਰ 'ਚ ਵੀ ਬੇਟੀਆਂ, ਮਾਵਾਂ, ਭੈਣਾਂ, ਨੂੰਹਾਂ, ਧੀਆਂ ਸਭ ਦੇ ਘਰ ਵਸਦੀਆਂ। ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਰਕਾਰਾਂ ਦਾ, ਅਸੀਂ ਲੋਕਾਂ ਦਾ ਕਸੂਰ ਕੱਢਦੇ ਹਾਂ ਕਿ ਕ੍ਰਾਈਮ ਹੋ ਗਿਆ। ਹੁਣੇ ਹੁਣੇ ਅਸੀਂ ਇੱਕ ਲੋਕਾਂ ਤੋਂ ਸੁਣਿਆ ਕਿ ਸਹੀ ਹੈ ਕਿ ਜ਼ਿੰਮੇਵਾਰੀ ਨਾਗਰਿਕ ਦੀ ਵੀ ਬਣਦੀ ਹੈ। ਅਸੀਂ ਇੱਕ ਨਾਗਰਿਕ ਹਾਂ ਪਹਿਲਾਂ, ਇੱਕ ਲੇਡੀ ਹੋਣ ਦੇ ਨਾਤੇ, ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਹੱਥ ਜੋੜਦੀ ਹਾਂ ਔਰ ਮੈਂ ਉਹਨਾਂ ਲੋਕਾਂ ਨੂੰ ਵਾਰਨਿੰਗ ਦਿੰਦੀ ਹਾਂ ਕਿ ਜਿਹੜੇ ਐਦਾਂ ਦੇ ਜ਼ੁਲਮ ਕਰਦੇ ਔਰਤਾਂ ਤੇ, ਉਹ ਸਟਾਪ ਹੋ ਜਾਓ। ਇਹ ਜਿਹੜਾ ਅਤਿਆਚਾਰ ਕਰਨਾ ਬੰਦ ਕਰੋ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਨਾ ਖਰਾਬ ਕਰੋ, ਆਪਣੇ ਦੇਸ਼ ਨੂੰ ਬਚਾਓ। ਅਸੀਂ ਆਪਣੀ ਜਿਹੜੀ ਜਿਹੜੀ ਔਰਤ ਨੂੰ ਪੂਜਿਆ ਜਾਂਦਾ ਸੀ ਨਾ, ਉਹਨੂੰ ਕਮ ਸੇ ਕਮ ਪੂਜੋ ਨਾ, ਕਮ ਸੇ ਕਮ ਇੱਜ਼ਤ ਤਾਂ ਦਿਓ। ਜੈ ਹਿੰਦ।
ਮੈਂ ਕੰਚਨ ਠਾਕੁਰ, ਜਲੰਧਰ ਤੋਂ, ਡਿਸਟ੍ਰਿਕਟ ਮਹਿਲਾ ਕਾਂਗਰਸ ਦੀ ਪ੍ਰਧਾਨ। ਅੱਜ ਅਸੀਂ ਰਾਜੀਵ ਗਾਂਧੀ ਜੀ ਦੇ, ਜਿਹੜੇ ਸਾਡੇ ਪ੍ਰਧਾਨ ਮੰਤਰੀ ਰਹਿ ਚੁੱਕੇ, ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਅਸੀਂ ਇੱਥੇ ਸਾਰੇ ਕਾਂਗਰਸ ਭਵਨ ਇਕੱਠੇ ਹੋਏ ਹਾਂ ਔਰ ਸਾਡੇ ਮਹਿਲਾ ਪ੍ਰੈਜ਼ੀਡੈਂਟ ਆਲ ਇੰਡੀਆ ਦੇ ਅਲਕਾ ਲਾਂਬਾ ਜੀ ਔਰ ਪੰਜਾਬ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਦੇ ਦਿਸ਼ਾ ਆਦੇਸ਼ ਅਨੁਸਾਰ ਜਿਹੜਾ ਸਾਨੂੰ ਲੱਗਿਆ ਸੀ ਕਿ ਅਸੀਂ ਨਾਰੀ ਸਨਮਾਨ ਕਰਨਾ, ਇੱਕ ਉਹਨਾਂ ਵੱਲੋਂ ਇੱਕ ਸਰਟੀਫਿਕੇਟ ਇਸ਼ੂ ਕੀਤੇ ਗਏ ਸੀ ਸਾਨੂੰ, ਜਿਹੜੇ ਅਸੀਂ ਇੱਥੇ ਉਹਨਾਂ ਲੋਕਾਂ ਨੂੰ ਦੇਣੇ ਸੀ, ਅਹੁਦੇਦਾਰਾਂ ਨੂੰ, ਜਿਨ੍ਹਾਂ ਨੇ ਅੱਛੇ ਕੰਮ ਕੀਤੇ ਹੈ, ਚਾਹੇ ਉਹ ਐਮਸੀ ਹੋਵੇ, ਚਾਹੇ ਕੋਈ ਵਰਕਰ ਹੋਵੇ, ਚਾਹੇ ਤਾਂ ਕੋਈ ਮਹਿਲਾ ਵਿੱਚ ਕੋਈ ਅਹੁਦੇਦਾਰ ਹੋਵੇ ਤੇ ਚਾਹੇ ਉਹ ਕੋਈ ਨਾਰਮਲ ਹੋਵੇ। ਤੇ ਕਾਂਗਰਸ ਪਾਰਟੀ ਤਾਂ ਉਹ ਪਾਰਟੀ ਹੈ ਜਿਹੜੀ ਹਮੇਸ਼ਾ ਹੀ, ਹਮੇਸ਼ਾ, ਸਿਰਫ ਇੱਕਮਾਤਰ ਕਾਂਗਰਸ ਪਾਰਟੀ ਹੈ ਜਿਹੜੀ ਹਮੇਸ਼ਾ ਹਮੇਸ਼ਾ ਇੱਕ ਮਹਿਲਾ ਨਾਲ ਖੜੀ ਰਹੀ ਹੈ। ਮਹਿਲਾ ਦੇ ਸਨਮਾਨ ਲਈ, ਮਹਿਲਾ ਦੇ ਮਾਨ ਸਨਮਾਨ ਲਈ ਪੂਰਾ ਡਟ ਕੇ ਹਮੇਸ਼ਾ ਕਾਂਗਰਸ ਪਾਰਟੀ ਖੜੀ ਰਹੀ ਹੈ। ਜੇ ਆਪਾਂ ਗੱਲ ਕਰੀਏ ਕਿ ਕਾਂਗਰਸ ਪਾਰਟੀ ਨੇ ਮਹਿਲਾ ਨੂੰ ਦਿੱਤਾ ਕੀ ਹੈ, ਤੇ ਮੇਰੇ ਕੋਲ ਇਸ ਵੇਲੇ ਮੇਰੇ ਨਾਲ ਖੜੇ ਦੁਆਬੇ ਵਿੱਚੋਂ ਸਿਰਫ ਔਰ ਸਿਰਫ ਸੁਰਿੰਦਰ ਕੌਰ ਮੈਡਮ, ਜਿਹੜੇ ਸਾਡੇ ਹੁਣ ਪਿੱਛੇ ਇਲੈਕਸ਼ਨ ਲੜੇ ਹੈ, ਕਾਂਗਰਸ ਪਾਰਟੀ ਨੇ ਹੀ ਉਹਨਾਂ ਨੂੰ ਐਮਐਲਏ ਦੀ ਟਿਕਟ ਦੇ ਕੇ ਨਵਾਜ਼ਿਆ ਸੀ। ਸੋ ਮੈਂ ਇਹੀ ਕਹਾਂਗੀ ਕਿ ਇਸ ਦਿਹਾੜੇ ਦੇ ਮੌਕੇ ਤੇ ਜਿਹੜਾ ਅਸੀਂ ਮਹਿਲਾ ਮਾਨ ਸਨਮਾਨ ਰੱਖਿਆ ਸੀ ਅਲਕਾ ਲਾਂਬਾ ਜੀ ਔਰ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਕਹਿਣੇ ਮੁਤਾਬਿਕ, ਉਹ ਸਾਨੂੰ ਸਾਰਿਆਂ ਨੂੰ ਇੱਥੇ ਬਹੁਤ ਅੱਛਾ ਲੱਗਿਆ ਹੈ। ਇਦਾਂ ਹੀ ਕਾਂਗਰਸ ਮਹਿਲਾ ਵੱਲੋਂ ਕੋਈ ਨਾ ਕੋਈ ਨਵਾਂ ਉਪਰਾਲਾ ਕਰਕੇ ਮਹਿਲਾ ਦਾ ਮਾਨ ਸਨਮਾਨ ਵਧਾਵਾਂਗੇ ਔਰ ਉਹਨਾਂ ਨੂੰ ਮੈਂ ਕਹੂੰਗੀ ਸਾਰਿਆਂ ਨੂੰ, ਉਹਨਾਂ ਨੂੰ ਸਿੱਖਿਆ ਦੇ ਨਾਲ ਨਾਲ ਉਹਨਾਂ ਨੂੰ ਇੰਨਾ ਕੁ ਸਟਰੋਂਗ ਕਰੋ ਕਿ ਇਹ ਜਿਹੜਾ ਕੋਲਕਾਤਾ ਵਿੱਚ ਹੋਇਆ ਹੈ, ਮਹਿਲਾ ਉਹਦਾ ਡਟ ਕੇ ਮੁਕਾਬਲਾ ਕਰ ਸਕੇ। ਇੱਥੇ ਕੋਲਕਾਤਾ ਦਾ ਨਾਂ ਲੈਂਦੇ ਹੀ ਅੱਖਾਂ ਸਾਡੀਆਂ ਨਮ ਹੋ ਜਾਂਦੀਆਂ ਹੈ, ਇੱਕ ਪੀੜਾ ਹੁੰਦੀ ਹੈ, ਇੱਕ ਦੁੱਖ ਲੱਗਦਾ ਹੈ ਕਿ ਮੈਂ ਪੁਰਸ਼ ਪ੍ਰਧਾਨ ਨੂੰ ਕਹਿਣਾ ਚਾਹਾਂਗੀ ਇੱਕ ਸਵਾਲ ਕਿ ਸਾਰੇ ਅੱਤਿਆਚਾਰ ਹਰ ਪਾਰਟੀ ਨੂੰ, ਚਾਹੇ ਫਿਰ ਉਹ ਕੋਈ ਹੈ, ਸਾਰੇ ਅੱਤਿਆਚਾਰ, ਚਾਹੇ ਉਹ ਜਿਹੜਾ ਕੋਲਕਾਤਾ ਵਿੱਚ ਹੋਇਆ ਉਹਨੂੰ ਲੈ ਕੇ, ਚਾਹੇ ਹੋਰ ਕੋਈ ਮਾਨ ਸਨਮਾਨ ਨੂੰ ਲੈ ਕੇ, ਆਪਾਂ ਕਿਉਂ ਨਹੀਂ ਜਾਗਰੂਕ ਹੁੰਦੇ? ਕਿਉਂ ਦੇਰ ਲੱਗਦੀ ਹੈ ਸਾਨੂੰ ਨਿਰਣੇ ਲੈਣ ਵਿੱਚ? ਅਗਰ ਕਿਸੇ ਚੋਰ ਨੇ ਚੋਰੀ ਕੀਤੀ, ਆਪਾਂ ਉੱਤੇ ਫਟਾਫਟ FIR ਦਰਜ ਕਰਕੇ ਆਪਾਂ ਨੂੰ ਜੇਲ੍ਹ ਪਾ ਦਿੰਦੇ ਆ, ਚਾਹੇ ਇਕਲੇ ਦਿਨ ਪਾਉਂਦੇ ਆ। ਤੇ ਐਡਾ ਵੱਡਾ ਕਾਂਡ ਹੋ ਗਿਆ ਤੇ ਕਿਉਂ ਨਹੀਂ ਜਾਗਰੂਕ ਹੋਏਗੀ? ਮੈਂ ਆਪਣੇ ਤੁਹਾਡੇ ਚੈਨਲ ਦੇ ਥਰੂ ਇਹੀ ਕਹਾਂਗੀ ਇਸ ਦਿਹਾੜੇ ਤੇ ਕਿ ਔਰਤਾਂ ਦਾ ਮਾਨ ਸਨਮਾਨ ਕਰੋ, ਜਿਵੇਂ ਕਿ ਕਾਂਗਰਸ ਪਾਰਟੀ ਕਰਦੀ ਹੈ। ਬਹੁਤ ਬਹੁਤ ਧੰਨਵਾਦ।